ਮੈਮ, ਆਪਾਂ ਸ਼ੁਰੂਆਤ ਸਟੱਡੀ ਤੋਂ ਇੱਥੋਂ ਹੀ ਕਰਦੇ ਹਾਂ, ਫੰਡਿੰਗ ਤੋਂ। ਫੰਡਿੰਗ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿਸੇ ਪਰਿਵਾਰ ਕੋਲੇ ਜਿਹੜੇ ਆਪਣੇ ਬੱਚੇ ਨੂੰ ਵਿਦੇਸ਼ ਭੇਜਣਾ ਚਾਹੁੰਦੇ ਆ Australia ਦੇ ਵਿੱਚ?
ਹੁਣ ਅ, ਪਲਵਿੰਦਰ ਜੀ, ਮੈਂ ਇੱਥੇ ਬੋਲਦਾ ਕਿ ਬੈਂਕਿੰਗ ਐਵੇਂ ਦੀ ਹੋਣੀ ਚਾਹੀਦੀ ਆ, ਜਾਂ ਤੁਸੀਂ ਬੈਂਕਿੰਗ ਦੇ ਉੱਤੇ ਕੋਈ ਅ, ਇਹ ਨਹੀਂ ਆ ਕਿ ਕੋਈ ਸਿਲੇਬਸ ਆ ਅਸੀਂ ਕਰਨਾ। ਬੈਂਕਿੰਗ ਦਾ ਮਤਲਬ ਹੈ ਕਿ ਤੁਹਾਡੇ ਕੋਲ ਜਿਹੜਾ ਪੈਸਾ ਪਿਆ ਉਹ ਕਿੱਥੋਂ ਆਇਆ, ਉਹ ਤੁਹਾਡਾ ਪੈਸਾ I T R ਦੇ ਵਿੱਚ ਬੋਲ ਰਿਹਾ ਕਿ ਨਹੀਂ ਬੋਲ ਰਿਹਾ। ਬੈਂਕਿੰਗ ਦਾ ਮਤਲਬ ਇਹ ਆ ਕਿ ਇਹ ਨਹੀਂ ਕਿ ਇਕੱਲੇ ਫਾਦਰ ਦੇ ਅਕਾਊਂਟ ਦੇ ਵਿੱਚ ਹੀ ਪੇ- ਅ, ਅ, ਪੈਸੇ ਹੋਣ ਤਾਂ ਹੀ ਅਸੀਂ ਬੈਂਕਿੰਗ ਕਰ ਸਕਦੇ ਹਾਂ। ਤੁਹਾਡੇ ਗ੍ਰੈਂਡ ਪੇਰੈਂਟਸ, ਗ੍ਰੈਂਡ ਮਦਰ ਕਿਸੇ ਕੋਲ ਵੀ ਹੈਗੇ ਆ, ਤੁਹਾਡੇ ਕਿਸੇ ਵੀ ਰਿਲੇਟਿਵ ਕੋਲ ਅ, ਜਿਹੜੇ ਉਹ ਪੈਸੇ ਹੈਗੇ ਆ, ਤਾਂ ਉਹ ਤੁਹਾਡੇ ਬੇਸ ਦੇ ਉੱਤੇ ਤੁਹਾਡੀ ਬੈਂਕਿੰਗ ਜਿਹੜੀ ਸ਼ੋਅ ਕਰ ਸਕਦਾ ਹੈ ਐਜ਼ ਏ ਗਿਫਟ। ਹੁਣ ਆ ਜਾਂਦਾ ਹੈ ਰੌਲਾ ਕਿ ਜਦੋਂ ਬੱਚਾ ਸਾਡੇ ਕੋਲ ਤਿੰਨ ਅ, ਤੋਂ ਜ਼ਿਆਦਾ ਅਕਾਊਂਟ ਲੈ ਕੇ ਆ ਜਾਂਦਾ ਹੈ ਕਿ ਮੇਰੇ ਕੋਲ ਤਾਂ ਤਿੰਨ ਅਕਾਊਂਟਾਂ ਦੇ ਵਿੱਚ ਅਲੱਗ-ਅਲੱਗ ਪੇਮੈਂਟ ਆ, ਉੱਥੇ ਕਿਤੇ ਨਾ ਕਿਤੇ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨੀਆਂ ਪੈਂਦੀਆਂ ਸਾਨੂੰ ਕਿ ਦੋ ਬੈਂਕ ਅਕਾਊਂਟ ਅਲੱਗ-ਅਲੱਗ ਚੱਲ ਜਾਂਦੇ ਆ, ਪਰ ਤੀਜਾ ਬੈਂਕ ਅਕਾਊਂਟ ਅਲੱਗ-ਅਲੱਗ ਨਹੀਂ ਚੱਲਦਾ। ਜਦੋਂ ਤੁਸੀਂ ਸਾਡੇ ਕੋਲ ਲੈ ਕੇ ਆਓਗੇ, ਜੇ ਤੁਹਾਡੇ ਗ੍ਰੈਂਡ ਪੇਰੈਂਟਸ ਦਾ ਔਰ ਫਾਦਰ ਦਾ ਹੈ, ਜਾਂ ਗ੍ਰੈਂਡ ਮਦਰ ਜਾਂ ਮਦਰ ਦਾ ਹੈ, ਜਾਂ ਮਦਰ ਫਾਦਰ ਦਾ ਹੈ, ਤੇ ਤੁਸੀਂ ਈਜ਼ੀਲੀ ਉਹਨਾਂ ਦੇ ਅਕਾਊਂਟ ਦੇ ਵਿੱਚ ਤੁਸੀਂ ਆਪਣੀ ਬੈਂਕਿੰਗ ਜਿਹੜੀ ਆ ਉਹ ਸ਼ੋਅ ਕਰ ਸਕਦੇ ਹੋ। ਦੂਸਰੀ ਗੱਲ ਆ, ਜਦੋਂ ਅਸੀਂ ਬੈਂਕਿੰਗ ਦੇਖਦੇ ਹਾਂ, ਤੁਸੀਂ ਇਸ ਬੈਂਕਿੰਗ ਤੇ ਜੇ ਕਿਤੋਂ ਲੋਨ ਲਿਆ ਹੈ, ਉਹਦਾ ਕੀ ਪ੍ਰੋਸੀਜਰ ਸੀ, ਕਿਸ ਚੀਜ਼ ਲਈ ਤੁਸੀਂ ਲੋਨ ਲਿਆ ਸੀ, ਉਹਦੀ ਵੈਰੀਫਿਕੇਸ਼ਨ ਕਈ ਵਾਰ ਅ, ਉਹਦੇ ਵਿੱਚ ਤੁਹਾਡੇ ਬੈਂਕ ਤੋਂ ਵੀਜ਼ਾ ਆਫੀਸਰ ਕਰ ਲੈਂਦਾ ਹੈ। ਹੁਣ ਗੱਲ ਆ ਗਈ ਹੈ ਕਿ ਬੈਂਕਿੰਗ ਦੇ ਉੱਤੇ ਜਦੋਂ ਬੱਚਾ ਸਾਡੇ ਕੋਲ ਅ, ਲੈ ਕੇ ਆਊਗਾ, ਉਸ ਟਾਈਮ ਅਸੀਂ ਉਹਦੀ ਸਿਚੁਏਸ਼ਨ ਔਰ ਉਹਦੀ ਪ੍ਰੋਫਾਈਲ ਦੇ ਅਕੋਰਡਿੰਗਲੀ ਉਹਨੂੰ ਅਸੀਂ ਗਾਈਡ ਕਰ ਸਕਦੇ ਹਾਂ। ਬਾਕੀ ਸਾਡੇ ਕੋਲ ਵੀ ਫਾਈਨਾਂਸਰ ਹੈਗੇ ਨੇ, ਅਸੀਂ ਤੁਹਾਨੂੰ ਸੁਜੈਸਟ ਕਰ ਦਾਂਗੇ ਕਿ ਇਸ ਫਾਈਨਾਂਸਰ ਕੋਲ ਜਾ ਕੇ ਤੁਸੀਂ ਆਪਣੀ ਬੈਂਕਿੰਗ ਜਿਹੜੀ ਲੈ ਸਕਦੇ ਆ। ਹੁਣ ਬੈਂਕਿੰਗ ਤਾਂ ਆਪਾਂ ਫਾਈਨਾਂਸਰ ਤੋਂ ਲੈ ਲਈ, ਪਰ ਜਦੋਂ ਅਸੀਂ ਫਾਈਨਾਂਸਰ ਤੋਂ ਬੈਂਕਿੰਗ ਲੈਂਦੇ ਆ, ਉਹ ਕਿਤੇ ਨਾ ਕਿਤੇ I T R ਦੇ ਵਿੱਚ ਤੁਹਾਡੇ ਨਹੀਂ ਬੋਲੂਗੀ। ਉਹਦੇ ਲਈ ਫਿਰ ਸਾਨੂੰ ਇੱਕ ਅਲੱਗ ਤੋਂ ਸੀ ਏ ਰਿਪੋਰਟ ਤਿਆਰ ਕਰਨੀ ਪੈਂਦੀ ਆ। ਉਸ ਸੀ ਏ ਰਿਪੋਰਟ ਦੇ ਵਿੱਚ ਅਸੀਂ ਉਹਦੇ ਲਈ ਪ੍ਰੋਪਰ ਡਿਸਕ੍ਰਾਈਬ ਕਰਦੇ ਆ, ਅਸੀਂ ਬਰੀਫਿੰਗ ਦਿੰਦੇ ਆ ਕਿ ਇਹ ਪੈਸਾ ਤੁਹਾਡੇ ਕੋਲ ਕਿੱਥੋਂ ਆਇਆ। ਉਹਦੇ ਲਈ ਫਿਰ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਤੁਸੀਂ ਸਾਨੂੰ ਇਸ ਇਸ ਚੀਜ਼ ਦੇ ਬਿੱਲ ਪ੍ਰੋਵਾਈਡ ਕਰੋ ਤੇ ਉਹਦੇ ਅਕੋਰਡਿੰਗਲੀ ਸੀ ਏ ਰਿਪੋਰਟ ਬਣਦੀ ਆ। ਇਸ ਕਰਕੇ ਬੈਂਕਿੰਗ ਦੇ ਉੱਤੇ ਜਿਹਦੇ ਤੇ ਅਸੀਂ ਬਹੁਤ ਘੱਟ ਫੋਕਸ ਦਿੰਦੇ ਆ, ਉਹ ਸਭ ਤੋਂ ਲੈਂਥੀ ਪ੍ਰੋਸੈਸ ਹੁੰਦਾ ਹੈ। ਸਭ ਤੋਂ ਸ਼ੁਰੂਆਤ ਦੇ ਵਿੱਚ ਤੁਸੀਂ ਆਪਣੀ ਬੈਂਕਿੰਗ ਦੇ ਉੱਤੇ ਹੀ ਵਰਕਆਊਟ ਕਰਨਾ ਹੈ। ਜਿਹੜਾ ਵੀ ਬੱਚਾ ਸਾਡੇ ਕੋਲ ਆਉਂਦਾ ਹੈ, ਅਸੈਸਮੈਂਟ ਲਈ ਆਉਂਦਾ, ਆਪਣੀ ਬੈਂਕਿੰਗ ਜ਼ਰੂਰ ਲੈ ਕੇ ਆਇਆ ਕਰੋ ਕਿ ਮੇਰੇ ਕੋਲ ਬੈਂਕਿੰਗ ਇਹ ਇਹ ਅਵੇਲੇਬਲ ਆ, ਕੀ ਮੇਰੀ ਇਹ ਚੱਲੂਗੀ ਕਿ ਨਹੀਂ ਚੱਲੂਗੀ। ਜੇ ਉਹਦੇ ਉੱਤੇ ਅਸੀਂ ਤੁਹਾਨੂੰ ਗਾਈਡ ਵੀ ਕਰਦੇ ਹਾਂ ਕਿ ਇਹ ਚੀਜ਼ ਐਵੇਂ ਨਹੀਂ ਤੇ ਐਵੇਂ ਕਰ ਲਓ, ਤੁਸੀਂ ਇਹ ਪੇਮੈਂਟ ਨੂੰ ਇੱਥੇ ਨਹੀਂ ਇੱਥੇ ਅ, ਜਿਹੜੀ ਆ ਐਡਜਸਟ ਕਰ ਲਓ, ਤੇ ਉਹਦੇ ਲਈ ਵੀ ਤੁਹਾਨੂੰ ਟਾਈਮ ਚਾਹੀਦਾ ਹੁੰਦਾ ਹੈ। ਤੇ ਫਸਟ ਸਟੈਪ ਤੇ ਇੱਧਰੋਂ ਅਸੀਂ ਅਸੈਸਮੈਂਟ ਸਟਾਰਟ ਕਰ ਦਈਏ, ਤੁਹਾਡੀ ਆਫਰ ਲੈਟਰ, ਸੀ ਓ ਈ ਦੇ ਉੱਤੇ ਕੰਮ ਹੋ ਜਾਊਗਾ, ਉਧਰ ਨਾਲ ਦੀ ਨਾਲ ਤੁਹਾਡੀ ਜਿਹੜੀ ਆ ਉਹ ਬੈਂਕਿੰਗ ਤੁਸੀਂ ਆਪਣੀ ਰੈਡੀ ਕਰ ਲਓਗੇ। ਇਹ ਤਾਂ ਜਿਹੜਾ ਇਹ ਤਰੀਕਾ ਜਿਹੜਾ ਅਸੀਂ ਤੁਹਾਨੂੰ ਗਾਈਡ ਕਰਦੇ ਹਾਂ, ਬਟ ਜੇ ਬੱਚੇ ਕੋਲ ਆਪਣੀ ਬੈਂਕਿੰਗ ਪਈ ਆ, ਬਹੁਤ ਵਧੀਆ ਗੱਲ ਆ, ਤੁਸੀਂ ਲਿਆ ਸਕਦੇ ਹੋ। ਤੀਹ ਤੋਂ ਲੈ ਕੇ ਵੀਹ ਲੱਖ ਤੋਂ ਲੈ ਕੇ ਤੀਹ ਲੱਖ ਦੇ ਵਿੱਚ ਵਿੱਚ ਤੁਸੀਂ ਆਪਣੀ ਬੈਂਕਿੰਗ ਲੈ ਕੇ ਆ ਸਕਦੇ ਹੋ, ਜਿਹਦੇ ਬੇਸ ਦੇ ਉੱਤੇ ਅਸੀਂ ਤੁਹਾਡਾ ਵੀਜ਼ਾ ਅਪਲਾਈ ਕਰ ਦਾਂਗੇ।
ਮਿਨੀਮਮ ਕਿੰਨੀ ਪਰਿਵਾਰ ਦੀ ਆਮਦਨ ਕਿੰਨੀ ਹੋਣੀ ਚਾਹੀਦੀ ਹੈ? ਮੰਨ ਲਓ ਵੀ ਵੀਹ ਲੱਖ, ਤੀਹ ਲੱਖ ਸਾਲ ਦੀ ਜਾਂ ਦਸ ਲੱਖ ਸਾਲ ਦੀ, ਵੀ ਇੰਨੀ ਕੁ ਇਨਕਮ ਵਾਲੇ ਪਰਿਵਾਰ ਨੇ ਜਿਹੜੇ ਉਹ ਮੰਨਦੇ ਆ ਵੀ ਆਸਟ੍ਰੇਲੀਅਨ ਜਿਹੜੀ ਐਮਬੈਸੀ ਉਹ ਮੰਨਦੀ ਆ ਕਿ ਆਪਣੇ ਬੱਚੇ ਨੂੰ ਇੱਥੇ ਪੜ੍ਹਾ ਸਕਦੇ ਆ।
ਪਲਵਿੰਦਰ ਜੀ, ਵੈਸੇ ਤਾਂ ਐਮਬੈਸੀ ਵੱਲੋਂ ਜਿਹੜੀ ਗਾਈਡਲਾਈਨ ਆ ਚੌਦਾਂ ਤੋਂ ਪੰਦਰਾਂ ਲੱਖ ਦੀ ਹੈਗੀ ਆ ਕਿ ਜਿਹੜੀ ਤੁਸੀਂ ਆਪਣੀ ਬੈਂਕਿੰਗ ਦੇਣੀ ਆ ਚੌਦਾਂ ਤੋਂ ਪੰਦਰਾਂ ਲੱਖ ਦੀ ਆ, ਬਟ ਕਈ ਵਾਰ ਕਈ ਫੈਮਲੀਆਂ ਦੇ ਵਿੱਚ ਚੌਦਾਂ ਪੰਦਰਾਂ ਲੱਖ I T R ਦੇ ਵਿੱਚ ਨਹੀਂ ਦਿਖਾਈ ਹੁੰਦੀ, ਤੇ ਉਹਦੇ ਵਿੱਚ ਫਿਰ ਜੇ ਫਾਰਮ ਹੈਲਪ ਕਰਦੇ ਆ, ਤਹਿਸੀਲਦਾਰ ਦਾ ਸਰਟੀਫਿਕੇਟ ਹੈਲਪ ਕਰਦਾ, ਤੁਹਾਡਾ ਅਦਰ ਬਿਜ਼ਨਸ ਹੈਲਪ ਕਰਦਾ। ਇਸ ਤਰ੍ਹਾਂ ਫਿਰ ਅਸੀਂ ਉਹਨਾਂ ਚੀਜ਼ਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਆ। ਵੈਸੇ ਚੌਦਾਂ ਤੋਂ ਪੰਦਰਾਂ ਲੱਖ ਦੀ ਬੈਂਕਿੰਗ ਦੀ ਜ਼ਰੂਰਤ ਹੁੰਦੀ ਆ।
ਹੂੰ ਮੈਮ, ਜਦੋਂ ਹੁਣ ਕਿੰਨੇ ਕੁ ਟਾਈਮ ਦੇ ਵਿੱਚ ਵੀਜ਼ਾ ਆ ਰਿਹਾ Australia ਦਾ ਔਰ ਕਿੰਨਾ ਕੁ ਸਕਸੈਸ ਰੇਟ ਹੈ? ਦੋ ਹਜ਼ਾਰ ਪੱਚੀ ਤਕਰੀਬਨ ਜੂਨ ਆ ਚੁੱਕਾ ਹੈ ਔਰ ਨੈਕਸਟ ਇਨਟੇਕ ਕਿਹੜਾ ਆਉਣ ਵਾਲਾ ਹੁਣ?
ਆਉਣ ਵਾਲਾ ਇਨਟੇਕ ਸਾਡੇ ਕੋਲ ਜਿਹੜਾ ਹੈ ਜੁਲਾਈ ਇਨਟੇਕ ਤਾਂ ਸਾਡੇ ਹੱਥ 'ਚੋਂ ਹੁਣ ਨਿਕਲ ਚੁੱਕਿਆ, ਸਾਡੇ ਕੋਲ ਹੈਗਾ ਉਸ ਤੋਂ ਬਾਅਦ ਸਤੰਬਰ ਇਨਟੇਕ। ਤੇ ਬਾਕੀ ਜਿਹੜੇ ਸਾਡੇ ਬੱਚੇ ਤੇਈ ਪਾਸ ਆਊਟ ਨੇ, ਬਾਈ ਪਾਸ ਆਊਟ ਨੇ, ਚੌਵੀ ਪਾਸ ਆਊਟ ਨੇ, ਤਾਂ ਇੱਕ ਵਾਰ ਅਸੈਸਮੈਂਟ ਜ਼ਰੂਰ ਲਓ, ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ। ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ, ਚਾਰ ਜ਼ੀਰੋ ਸੱਤ, ਚਾਰ ਜ਼ੀਰੋ ਅੱਠ, ਚਾਰ ਅੱਠ ਨੌ ਐਵੇਂ ਦੀਆਂ ਬਹੁਤ ਸਾਰੀਆਂ ਸਬ ਕਲਾਸ ਹੈਗੀਆਂ ਜਿਹਦੇ ਵਿੱਚ ਅਪਲਾਈ ਕਰਕੇ ਜਾਇਆ ਜਾ ਸਕਦਾ ਹੈ। ਤੇ ਜਿਹੜਾ ਸਤੰਬਰ ਇਨਟੇਕ ਦੇ ਵਿੱਚ ਬੱਚੇ ਜਾਣਾ ਚਾਹੁੰਦੇ ਨੇ, ਹੁਣੇ ਤੋਂ ਅਸੈਸਮੈਂਟ ਲੈ ਲਓ, ਹੁਣੇ ਤੋਂ ਆਪਣੀ ਆਪਣੀਆਂ ਜਿਹੜੀਆਂ ਆਫਰ ਲੈਟਰ ਹੈ ਅਪਲਾਈ ਕਰ ਦਿਓ, ਡਿਲੇ ਨਾ ਕਰੋ, ਕਿਉਂਕਿ ਸੀ ਓ ਈ ਨੂੰ ਵੀ ਟਾਈਮ ਲੱਗਣਾ ਹੈ, ਫਿਰ ਉਸ ਤੋਂ ਬਾਅਦ ਕਈ ਵਾਰ ਤੁਹਾਡੇ ਪੇਪਰ ਵਰਕ ਤੇ ਵੀ ਸਾਨੂੰ ਕੰਮ ਕਰਨਾ ਹੁੰਦਾ ਹੈ। ਇਸ ਕਰਕੇ ਜਿਹੜੇ ਬੱਚੇ ਸਾਡੇ Australia 'ਚ ਅਪਲਾਈ ਕਰਨਾ ਚਾਹੁੰਦੇ ਆ, ਬਿਲਕੁਲ ਡਿਲੇ ਨਾ ਕਰਨ। ਔਰ ਖਾਸ ਜਿਹੜੇ ਬੱਚੇ ਇਸ ਟਾਈਮ ਸਾਡੇ ਕੋਲ ਬੈਂਕਿੰਗ ਨੂੰ ਲੈ ਕੇ ਆ ਰਹੇ ਨੇ, ਬੈਂਕਿੰਗ ਦੇ ਉੱਤੇ ਵੀ ਅਸੀਂ ਪ੍ਰੋਪਰ ਤੁਹਾਨੂੰ ਗਾਈਡ ਕਰ ਰਹੇ ਹਾਂ। ਔਰ ਖਾਸ ਕਰਕੇ ਜਿਹੜੇ ਬੱਚੇ ਸਾਡੇ ਟੂਰਿਸਟ ਵੀਜ਼ਾ ਤੇ ਉੱਥੇ ਜਾ ਰਹੇ ਨੇ, ਜਿਨ੍ਹਾਂ ਨੇ ਉੱਥੇ ਜਾ ਕੇ ਵੀਜ਼ਾ ਕਨਵਰਟ ਕਰਵਾਉਣੇ ਨੇ, ਤੇ ਉਹ ਜ਼ਰੂਰ ਇੱਕ ਵਾਰ ਇੱਕ ਵਾਰ ਮਾਈਂਡ 'ਚ ਹੁੰਦਾ ਕਿ ਮੈਂ ਟੂਰਿਸਟ ਵੀਜ਼ਾ ਲੈ ਕੇ ਉੱਥੇ ਚੱਲ ਜਾਂ, ਉਸ ਤੋਂ ਬਾਅਦ ਮੈਂ ਵੀਜ਼ਾ ਕਨਵਰਟ ਕਰਾ ਲੂੰਗਾ। ਇੱਕ ਵਾਰ ਸਬ ਕਲਾਸ ਦੇ ਵਿੱਚ ਜ਼ਰੂਰ ਅਸੈਸਮੈਂਟ ਲਓ ਕਿ ਇਸ ਸਬ ਕਲਾਸ ਦੇ ਵਿੱਚ ਮੇਰਾ ਇੱਥੋਂ ਅਪਲਾਈ ਹੋ ਕੇ ਜਾਇਆ ਜਾ ਸਕਦਾ ਜਾਂ ਨਹੀਂ ਜਾਇਆ ਜਾ ਸਕਦਾ। ਔਰ ਉਹਨਾਂ ਸਬ ਕਲਾਸ ਦੇ ਵਿੱਚ ਜਿਹੜਾ ਅਸੀਂ ਤਿੰਨ ਤਿੰਨ ਮਹੀਨੇ ਦੇ ਵਿੱਚ, ਚਾਰ ਚਾਰ ਮਹੀਨੇ ਦੇ ਵਿੱਚ ਅਸੀਂ ਸਕਿੱਲ ਸਕਿੱਲ ਅਸੈਸਮੈਂਟ ਕੱਢ ਲਈਆਂ, ਦੋ ਦੋ ਮਹੀਨੇ ਦੇ ਵਿੱਚ ਵੀ ਸਕਿੱਲ ਅਸੈਸਮੈਂਟ ਨਿਕਲੀਆਂ। ਇਸ ਕਰਕੇ ਸਕਿੱਲ ਅਸੈਸਮੈਂਟ ਜ਼ਰੂਰ ਕਰਵਾਓ। ਇੱਕ ਵਾਰ ਆਪਣੀ ਸਕਿੱਲ ਅਸੈਸਮੈਂਟ ਕਰਵਾਉਣ ਤੋਂ ਬਾਅਦ ਤੁਹਾਨੂੰ ਪਤਾ ਚੱਲ ਜੂਗਾ ਤੁਹਾਡੀ ਜਿਹੜੀ ਪ੍ਰੋਫਾਈਲ ਹੈ ਉਹ ਉੱਥੋਂ ਦੇ ਸਬ ਕਲਾਸ ਦੇ ਅਕੋਰਡਿੰਗਲੀ ਸੂਟੇਬਲ ਹੈਗੀ ਆ ਜਾਂ ਨਹੀਂ ਹੈਗੀ। ਜੇ ਤੁਸੀਂ ਆਈਲੈਟਸ ਜਾਂ ਪੀਟੀਈ ਨਹੀਂ ਵੀ ਕੀਤਾ ਤਾਂ ਵੀ ਤੁਸੀਂ ਅਪਲਾਈ ਕਰਕੇ ਜਾ ਸਕਦੇ ਹੋ। ਜੇ ਤੁਹਾਡਾ ਲੰਬਾ ਸਟੱਡੀ ਦੇ ਵਿੱਚ ਗੈਪ ਹੈ, Australia ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਡੇ ਸਾਹਮਣੇ ਅਸੀਂ ਬਹੁਤ ਸਾਰੇ ਵੀਜ਼ਾ ਕਲਚਰ ਸਟੱਡੀ ਪ੍ਰੋਗਰਾਮ ਦੇ ਵਿੱਚ ਲਏ ਆ, ਬਟ ਇਸ ਟਾਈਮ ਬੱਚਾ ਥੋੜਾ ਅਵੇਅਰ ਹੋ ਚੁੱਕਿਆ, ਬੱਚਾ ਵੀਡੀਓਗ੍ਰਾਫੀ ਤੋਂ ਜਿਹੜਾ ਉਹ ਮਨਾ ਕਰ ਦਿੰਦਾ ਕਿ ਮੈਂ ਵੀਡੀਓ ਨਹੀਂ ਬਣਵਾਉਣੀ, ਮੈਂ ਨਹੀਂ ਕਿਸੇ ਨੂੰ ਦੱਸਣਾ ਕਿ ਮੈਂ ਜਾ ਰਿਹਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਇਸ ਬੱਚੇ ਨੂੰ ਦਿਖਾ ਕੇ ਹੋਰ ਲੋਕਾਂ ਨੂੰ ਇੰਪ੍ਰੈਸ ਕਰ ਸਕਦੇ ਹਾਂ। ਇਸ ਕਰਕੇ ਤੁਸੀਂ ਇੱਕ ਵਾਰ ਪ੍ਰੋਫਾਈਲ ਲੈ ਕੇ ਆਓ। ਵੀਜ਼ਾਸ ਅਸੀਂ ਕਾਫੀ ਲੈ ਚੁੱਕੇ ਹਾਂ, ਵੀਜ਼ਾਸ ਕਾਫੀ ਸਾਡੇ ਕੋਲ ਆਏ ਹੋਏ ਨੇ। ਤੁਸੀਂ ਆ ਕੇ ਉਹ ਵੀਜ਼ਾਸ ਦੇਖ ਵੀ ਸਕਦੇ ਹੋ ਸਾਡੇ ਕੋਲ ਜਿਹੜੇ ਅਸੀਂ ਵੀਜ਼ਾ ਗ੍ਰਾਂਟ ਕਰਵਾਏ ਨੇ australia ਦੇ। ਤੇ ਇਸ ਟਾਈਮ ਜਿਹੜੇ ਮੈਂ ਨਾਮ ਵੀ ਨਹੀਂ ਬੋਲਣਾ ਚਾਹੁੰਦੀ, ਕਿਉਂਕਿ ਹਰ ਬੱਚਾ ਇਸ ਟਾਈਮ ਮਨਾ ਕਰ ਰਿਹਾ, ਪੇਰੈਂਟਸ ਵੀ ਮਨਾ ਕਰ ਰਿਹਾ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਕਿਸੇ ਨੂੰ ਦੱਸਣਾ ਨਹੀਂ ਸਾਡਾ ਬੱਚਾ ਵਿਦੇਸ਼ ਦੀ ਧਰਤੀ ਤੇ ਜਾ ਰਿਹਾ, ਜਾਂ ਅਸੀਂ ਲੋਕਾਂ ਤੋਂ ਥੋੜ੍ਹਾ ਛੁਪਾ ਕੇ ਰੱਖਣਾ। ਤੇ ਇਸ ਕਰਕੇ ਅਸੀਂ ਇਸ ਚੀਜ਼ ਨੂੰ ਤੁਹਾਡੇ ਤੱਕ ਨਹੀਂ ਲੈ ਕੇ ਆਏ। ਬਟ ਵੀਜ਼ਾ ਸਕਸੈਸ ਰੇਟ ਇਸ ਟਾਈਮ ਬਹੁਤ ਅੱਛਾ ਹੈ australia ਦਾ। ਜੇ ਤੁਸੀਂ ਵੀਜ਼ਾ ਲੈਣਾ ਹੈ ਤੇ ਇਹ ਬਿਲਕੁਲ ਰਾਈਟ ਸਮਾਂ ਹੈ, ਰਾਈਟ ਟਾਈਮ ਹੈ ਅਪਲਾਈ ਕਰਨ ਦੇ ਲਈ।